ਪ੍ਰੋਗਰਾਮ ਬਾਰੇ ਪਤਾ ਲੱਗ ਹੀ ਗਿਆ। ਇਸ ਤੋਂ ਪਹਿਲਾਂ ਕਿ ਵਿਦਿਆਰਥੀ ਅੱਜ ਦੇ ਦਿਨ ਤੇ ਕੁਝ ਬੋਲਣ, ਮੈਂ ਪਹਿਲਾਂ ਬੇਨਤੀ ਕਰਾਂਗਾ ਸਰਦਾਰ ਦਤਵਿੰਦਰ ਸਿੰਘ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ ਇਸ ਦਿਹਾੜੇ ਬਾਰੇ ਵਿਦਿਆਰਥੀਆਂ ਨੂੰ ਚਾਨਣਾ ਪਾਉਣ। ਸਰਦਾਰ ਦਤਵਿੰਦਰ ਸਿੰਘ ਜੀ ਘੁੰਮਣ ਸਾਹਿਬ।
ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਹੈ। ਤੋ ਇਹ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਮੈਂ ਜਿੰਨਾ ਕੁ ਮੇਰੀ ਸਮਰੱਥਾ ਹੈ ਜਾਂ ਜਿੰਨੀ ਕੁ ਪਰਮਾਤਮਾ ਨੇ ਮੈਨੂੰ ਅਕਲ ਤਾਲੀਮ ਬਖਸ਼ੀ ਹੈ, ਉਹਦੇ ਮੁਤਾਬਕ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਹਾਂ। ਅੱਜ ਦੇ ਦਿਨ ਪਿਆਰੇ ਬੱਚਿਓ, ਵੈਸੇ ਉਹਦਾ 6 ਤੇ 7 ਪੋਹ ਨੂੰ ਇਹ ਸਾਰਾ ਸਾਕਾ ਜਿਹੜਾ ਵਾਪਰਦਾ ਹੈ, ਪਰ ਜਿਹੜੀ ਅੰਗਰੇਜ਼ੀ ਦੀ ਤਾਰੀਖ ਹੈ, ਅੰਗਰੇਜ਼ੀ ਮਹੀਨਿਆਂ ਦੀ ਤਰੀਕ, ਉਹ 21 ਤੇ 22 ਹੈ। 21-22 ਜੂਨ ਸਭ ਤੋਂ ਵੱਡਾ ਦਿਨ, 21-22 ਦਸੰਬਰ ਸਭ ਤੋਂ ਛੋਟਾ ਦਿਨ। ਸੂਰਜ ਦੀ ਜਿਹੜਾ ਇਤਿਹਾਸ ਹੈ, ਜਿਵੇਂ ਸੂਰਜ ਚੜ੍ਹਦਾ ਹੈ ਜਾਂ ਜਿਵੇਂ ਛੁਪਦਾ ਹੈ, ਜਿਹੜੀਆਂ ਸਾਡੀਆਂ ਦੈਨਿਕ ਗਤੀ ਹੈ, ਵਾਰਸ਼ਿਕ ਗਤੀ ਤੁਸੀਂ ਸਾਇੰਸ ਦੇ ਵਿੱਚ ਪੜ੍ਹਦੇ ਹੋ, ਉਹਦੇ ਮੁਤਾਬਕ ਜਦੋਂ ਰੁੱਤਾਂ ਬਦਲਦੀਆਂ ਤੇ ਦਸੰਬਰ ਦੇ ਮਹੀਨੇ ਦਾ ਜਿਹੜਾ 21 ਤੇ 22 ਦਸੰਬਰ ਦਾ ਦਿਨ ਹੈ, ਉਦੋਂ ਸਭ ਤੋਂ ਛੋਟਾ ਦਿਨ ਹੁੰਦਾ ਹੈ। ਤੇ ਉਹ ਛੋਟੇ ਦਿਨ ਦੇ ਵਿੱਚ, ਇਸ ਦਿਨ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬੜਾ ਵੱਡਾ ਇਤਿਹਾਸ ਸਿਰਜਿਆ। ਚਮਕੌਰ ਦੀ ਲੜਾਈ ਦੇ ਵਿੱਚ, ਚਮਕੌਰ ਦੀ ਜਗ੍ਹਾ ਦੇ ਉੱਤੇ, ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਇੱਕ ਬਹੁਤ ਵੱਡੀ ਅਸਾਵੀਂ ਜੰਗ ਹੋਈ। ਦੁਨੀਆ ਦੀ ਸਭ ਤੋਂ ਵੱਡੀ ਅਸਾਵੀਂ ਜੰਗ। ਅਸਾਵੀਂ ਹੁੰਦੀ ਹੈ ਜਿਹਦਾ ਕੋਈ ਮਤਲਬ ਬੈਲੈਂਸ ਵਗੈਰਾ ਨਾ ਹੋਵੇ, ਇੱਕ ਪਾਸੇ 40 ਬੰਦੇ ਹੈ ਔਰ ਇੱਕ ਪਾਸੇ 10 ਲੱਖ ਹੈ। ਹੋਰ ਦੁਨੀਆ ਦੇ ਇਤਿਹਾਸ ਵਿੱਚ ਬੜੀਆਂ ਵੱਡੀਆਂ ਵੱਡੀਆਂ ਜੰਗਾਂ ਹੋਈਆਂ, ਜਿਨ੍ਹਾਂ ਦੇ ਵਿੱਚ ਜਿਹੜੀ ਗਿਣਤੀ ਹੈ ਲਗਭਗ ਬਰਾਬਰ ਹੁੰਦੀ ਹੈ, ਠੀਕ ਹੈ ਕਿ ਨਹੀਂ? ਤੋ ਇਹਦੇ ਵਿੱਚ ਜਿਹੜੇ ਹੈ ਸਿੱਖ ਫੌਜਾਂ ਜਿਹੜੀਆਂ ਬਹੁਤ ਘੱਟ ਸੀਗੀਆਂ, ਕੋਈ 40 ਦੇ ਕਰੀਬ ਸੀਗੇ ਗੁਰੂ ਸਾਹਿਬ ਨਾਲ ਉਸ ਗੜ੍ਹੀ ਦੇ ਵਿੱਚ, ਦੋ ਸਾਹਿਬਜ਼ਾਦੇ, ਇੱਕ ਗੁਰੂ ਆਪ, ਗੁਰੂ ਸਾਹਿਬ ਆਪ, ਤੇ ਦੂਸਰੇ ਪਾਸੇ 10 ਲੱਖ ਮੁਲਕਈਆ। ਤੁਸੀਂ ਕਈ ਵਾਰੀ ਇਹ ਵੀ ਸੋਚੋਗੇ ਵੀ 10 ਲੱਖ ਕਿਵੇਂ ਬਣ ਗਿਆ। ਸਾਰੇ hindustan ਦੇ ਜਿੰਨੇ ਬਾਦਸ਼ਾਹ ਸੀ, ਸਾਰੇ ਦੇ ਸਾਰੇ ਗੁਰੂ ਸਾਹਿਬ ਨੂੰ ਫੜਨ ਵਾਸਤੇ ਉਸ ਗੜ੍ਹੀ ਦੇ ਵਿੱਚ ਇਕੱਠੇ ਹੋਏ ਸੀ। ਪਹਿਲਾਂ ਲੰਮਾ ਸਮਾਂ ਜਿਹੜਾ ਘੇਰਾ ਅਨੰਦਪੁਰ ਸਾਹਿਬ ਨੂੰ ਪਿਆ ਰਿਹਾ, ਫਿਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਗੁਰੂ ਸਾਹਿਬ ਨੇ ਛੱਡਿਆ। ਉਹ ਪਿੱਛੋਂ ਲੜਾਈ ਹੁੰਦੀ ਆਈ ਹੈ, ਹੁੰਦੀ ਆਈ ਹੈ, ਹੁੰਦੀ ਆਈ ਹੈ। ਮੁੜ ਕੇ ਤਾਜ਼ਾ ਦਮ ਫੌਜ ਮਲੇਰ ਕੋਟਲੀਆਂ ਦੀ ਜਿਹੜੀ ਹੈ, ਜਿਹਦੇ ਵਿੱਚ ਨਾਹਰ ਖਾਂ, ਖਵਾਜਾ ਮਹਿਮੂਦ ਅਲੀ ਖਾਂ, ਠੀਕ ਹੈ ਜੀ, ਹੋਰ ਜਿਹੜੇ ਬੜੇ ਬੜੇ ਵੱਡੇ ਜਰਨੈਲ ਸੀਗੇ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਇਕੱਠੇ ਹੋ ਕੇ ਤੇ ਚਮਕੌਰ ਦੇ ਵਿੱਚ ਆ ਕੇ ਤੇ ਗੁਰੂ ਸਾਹਿਬ ਨੂੰ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਗੁਰੂ ਸਾਹਿਬ ਇੱਥੇ ਆਏ ਆ, ਉੱਥੇ ਉਹਨਾਂ ਨੂੰ ਘੇਰ ਲਿਆ। ਬੜਾ ਵੱਡਾ ਜੰਗ ਹੋਇਆ, ਬਹੁਤ ਵੱਡੀ ਲੜਾਈ ਹੋਈ।
ਸਾਹਿਬਜ਼ਾਦੇ ਸ਼ਹੀਦ ਹੋ ਗਏ, ਗੁਰੂ ਦੇ ਪਿਆਰੇ ਸਿੱਖ ਸ਼ਹੀਦ ਹੋ ਗਏ ਇਸ ਲੜਾਈ ਦੇ ਵਿੱਚ। ਸਿਰਫ ਤਿੰਨ ਸਿੱਖ ਤੇ ਚੌਥੇ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਨਿਕਲਦੇ ਆ ਚੌਹਾਂ ਦਿਸ਼ਾਵਾਂ ਦੇ ਵਿੱਚ। ਕਿਵੇਂ ਨਿਕਲਦੇ ਆ, ਮੈਂ ਤੁਹਾਨੂੰ ਉਹ ਥੋੜਾ ਜਿਹਾ ਇਹਦੇ ਬਾਰੇ ਦੱਸਦਾ ਹਾਂ। ਤੋ ਮੇਰੇ ਛੋਟੇ ਬੱਚਿਓ, ਇੱਧਰ ਨੂੰ ਥੋੜਾ ਧਿਆਨ ਨਾਲ ਦੇਖੋ, ਇਸ ਗੱਲ ਨੂੰ ਸਮਝੋ ਥੋੜਾ, ਕਿਵੇਂ ਨਿਕਲਦੇ ਆ। ਗੁਰੂ ਸਾਹਿਬ ਨੂੰ ਜਦੋਂ ਜਿਹੜੇ ਸਿੱਖ ਹੈ ਉਹ ਇਹ ਗੱਲ ਕਹਿੰਦੇ ਆ ਕਿ ਤੁਸੀਂ ਇਸ ਗੜ੍ਹੀ ਦੇ ਵਿੱਚੋਂ ਨਿਕਲ ਜਾਓ, ਕਿਉਂਕਿ ਜੇ ਤੁਸੀਂ ਬਚ ਜਾਓਗੇ, ਤੁਸੀਂ ਸਾਡੇ ਵਰਗੇ ਹੋਰ ਕਈ ਸਿੱਖ ਅਗਾੜੀ ਤਿਆਰ ਕਰ ਲਓਗੇ, ਖਾਲਸਾ ਤਿਆਰ ਬਰ ਤਿਆਰ ਹੁੰਦਾ ਰਹੇਗਾ। ਜੇ ਕੋਈ ਭਾਣਾ ਵਾਪਰ ਗਿਆ, ਤੁਸੀਂ ਸ਼ਹੀਦ ਹੋ ਗਏ ਇੱਥੇ, ਤੇ ਫਿਰ ਅਗਾੜੀ ਸਾਡਾ ਕੀ ਬਣੇਗਾ? ਤੋ ਗੁਰੂ ਸਾਹਿਬ ਉਹਨਾਂ ਦੀ ਗੱਲ ਮੰਨ ਕੇ ਗੜ੍ਹੀ ਦੇ ਵਿੱਚੋਂ ਨਿਕਲਦੇ ਆ। ਫਿਰ ਗੁਰੂ ਸਾਹਿਬ ਕਹਿੰਦੇ ਆ ਵੀ ਮੈਂ ਇਸ ਤਰੀਕੇ ਨਾਲ ਗੜ੍ਹੀ ਨੂੰ ਛੱਡ ਕੇ ਨਹੀਂ ਜਾਵਾਂਗਾ, ਮੈਂ ਤਾਂ ਤਾੜੀ ਮਾਰ ਕੇ ਜਾਵਾਂਗਾ, ਉਹਨਾਂ ਨੂੰ ਦੱਸ ਕੇ ਜਾਵਾਂਗਾ। ਗੁਰੂ ਸਾਹਿਬ ਜਦੋਂ ਗੜ੍ਹੀ ਚੋਂ ਤਾੜੀ ਮਾਰ ਕੇ ਨਿਕਲਦੇ, ਉੱਥੇ ਗੁਰਦੁਆਰਾ ਤਾੜੀ ਸਾਹਿਬ ਬਣਿਆ ਹੋਇਆ ਚਮਕੌਰ ਸਾਹਿਬ ਦੇ ਵਿੱਚ, ਥੋੜਾ ਜਿਹਾ ਦੂਸਰੇ ਗੁਰਦੁਆਰੇ ਨਾਲੋਂ ਥੋੜਾ ਜਿਹਾ ਇੱਕ ਸਾਈਡ ਤੇ ਹਟ ਕੇ। ਗੁਰੂ ਸਾਹਿਬ ਨੇ ਇੱਕ ਸ਼ਬਦ ਉਚਾਰਿਆ ਤਾੜੀ ਮਾਰ ਕੇ ਜ਼ੋਰ ਨਾਲ। ਰਾਤ ਨੂੰ ਤੁਸੀਂ ਵੇਖੋ, ਕੋਈ ਆਵਾਜ਼ ਮਾਰੋ ਤੇ ਉਹਦੇ ਵਿੱਚ ਉਹ ਜਿਹੜੀ ਬੜੀ ਗੂੰਜਦੀ ਹੈ, ਉਹਦਾ ਮਤਲਬ ਇਹ ਹੁੰਦਾ ਕਿ ਰਾਤ ਨੂੰ ਸ਼ਾਂਤੀ ਹੁੰਦੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਸ਼ੋਰ ਹੈ ਉਹ ਜਿਹੜਾ ਬਿਲਕੁਲ ਨਹੀਂ ਹੁੰਦਾ ਜਿੱਦਾਂ ਦਿਨ ਤੇ ਹੁੰਦਾ, ਤੇ ਇਸ ਕਰਕੇ ਰਾਤ ਨੂੰ ਤਾੜੀ ਦੀ ਵੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ। ਤਾਂ ਗੁਰੂ ਸਾਹਿਬ ਨੇ ਕਿਹਾ, ਪੀਰੇ ਹਿੰਦ ਮਿਹਰ ਵਧ, ਕਿ ਹਿੰਦੂਆਂ ਦਾ ਪੀਰ ਚੱਲਿਆ, ਜੇ ਤੁਹਾਡੇ 'ਚ ਤਾਕਤ ਆ ਤੇ ਫੜ ਲਓ। ਪਹਿਲਾਂ ਉਹਨਾਂ ਸਾਰਿਆਂ ਨੇ, ਉਹਨਾਂ ਕੀ ਕੀਤਾ, ਅਗਾੜੀ ਲਾਈਨਾਂ ਬਣਾਈਆਂ ਹੋਈਆਂ ਸੀ ਏਦਾਂ, ਆਲੇ ਦੁਆਲੇ ਲਾਈਨਾਂ ਬਣਾਈਆਂ ਹੋਈਆਂ ਸੀ, ਜਿਵੇਂ ਮਹਾਭਾਰਤ ਦਾ ਯੁੱਧ ਹੈ, ਯੁੱਧ ਦੇ ਵਿੱਚ ਜਿਹੜਾ ਦਰੋਣਾਚਾਰੀਆ ਸੀ, ਉਹਨੇ ਉਹਨੂੰ ਘੇਰਾ ਪਾਉਣ ਵਾਸਤੇ, ਅਭਿਮਨਿਊ ਨੂੰ ਘੇਰਾ ਪਾਉਣ ਵਾਸਤੇ ਆਲੇ ਦੁਆਲੇ ਲਾਈਨਾਂ ਬਣਾਈਆਂ ਹੋਈਆਂ ਸੀ। ਸੇਮ ਜਿਹੜੀ ਪਰਿਸਥਿਤੀ ਹੈ, ਸੂਬਾ ਸਰਹੰਦ ਨੇ ਉੱਥੇ ਲਾਈ ਹੋਈ ਸੀ। ਸੂਬਾ ਸਰਹੰਦ ਦੀਆਂ ਉਹ ਲਾਈਨਾਂ ਜਿਹੜੀਆਂ ਨੇ, ਉਹਨਾਂ ਦੀਆਂ ਮੁਗਲ ਫੌਜਾਂ ਦੀਆਂ ਲਾਈਨਾਂ ਨੂੰ ਤੋੜਨ ਵਾਸਤੇ ਗੁਰੂ ਸਾਹਿਬ ਨੇ ਇੱਕ ਸਟ੍ਰੈਟਜੀ ਰਚੀ। ਉਹਨਾਂ ਨੇ ਕਿਹਾ ਕਿ ਮੈਂ ਇੱਕ ਪਾਸੇ ਨੂੰ ਨਿਕਲਦਾ ਤੇ ਜ਼ੋਰ ਨਾਲ ਤਾੜੀ ਮਾਰ ਕੇ ਕਹਾਂਗਾ, ਪੀਰੇ ਹਿੰਦ ਮਿਹਰ ਵਧ। ਤੁਸੀਂ ਦੂਸਰਿਆਂ ਨੇ ਕਹਿਣਾ, ਦੂਸਰਿਆਂ ਨੇ ਐਸ ਦਿਸ਼ਾ ਨੂੰ ਨਿਕਲਣਾ, ਤੁਸੀਂ ਆਖਣਾ ਇੱਧਰ ਨਹੀਂ ਇੱਧਰ, ਤੀਸਰੇ ਨੇ ਕਹਿਣਾ ਇੱਧਰ, ਚੌਥੇ ਨੇ ਕਹਿਣਾ ਇੱਧਰ। ਜਦੋਂ ਉਹ ਕਨਫਿਊਜ਼ ਹੋਣਗੇ ਤੇ ਫਿਰ ਜਿਹੜੀਆਂ ਉਹ ਲਾਈਨਾਂ ਉਹ ਟੁੱਟ ਜਾਣਗੀਆਂ ਤੇ ਅਸੀਂ ਜਿਹੜੇ ਆ ਉਹ ਇੱਥੋਂ ਸਹੀ ਸਲਾਮਤ ਨਿਕਲ ਜਾਵਾਂਗੇ। ਰਾਤ ਹੈਗੀ ਸੀ, ਹਨੇਰੀ ਸੀ, ਮੀਂਹ ਵੀ ਵਰ ਰਿਹਾ ਸੀ। ਫੇਰ ਅਗਾੜੀ ਜਾ ਕੇ ਉਹਨਾਂ ਇੱਕ ਤਾਰਿਆਂ ਦੀ ਡਾਇਰੈਕਸ਼ਨ ਦਿੱਤੀ ਉਹਨਾਂ ਸਿੱਖਾਂ ਨੂੰ ਜਿਹੜੇ ਨਾਲ ਉਹਨਾਂ ਦੇ ਨਿਕਲੇ, ਦਇਆ ਸਿੰਘ, ਧਰਮ ਸਿੰਘ ਤੇ ਇੱਕ ਭਾਈ ਮਾਨ ਸਿੰਘ। ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਵੀ ਤੁਸੀਂ ਇਹ ਤਾਰਿਆਂ ਦੀ ਡਾਇਰੈਕਸ਼ਨ, ਇੱਕ ਤਾਰੇ, ਬੱਚਿਓ ਤੁਸੀਂ ਰਾਤ ਨੂੰ ਕਿਤੇ ਦੇਖਿਓ, ਜਦੋਂ ਕਿਤੇ ਆਕਾਸ਼ ਜਿਹੜਾ ਹੈ ਬਿਲਕੁਲ ਬੱਦਲ ਨਾ ਹੋਣ, ਤਾਂ ਉਹ ਚਾਰ ਤਾਰੇ ਇੱਕ ਹੁੰਦੇ ਆ, ਤਿੰਨ ਤਾਰੇ ਉਹਨਾਂ ਦੇ ਅਗਾਂਹ ਹੁੰਦੇ ਆ, ਠੀਕ ਹੈ। ਉਹਨਾਂ ਤਾਰਿਆਂ ਦੀ ਸੇਧ ਦੇ ਨਾਲ ਫਿਰ ਗੁਰੂ ਸਾਹਿਬ ਜਿਹੜੇ ਆ ਮਾਛੀਵਾੜੇ ਦੇ ਜੰਗਲਾਂ ਵਾਲੀ ਸਾਈਡ ਨੂੰ ਚਲੇ ਗਏ। ਉੱਥੇ ਫਿਰ ਜਾ ਕੇ ਉਹਨਾਂ ਨੂੰ ਮਿਲੇ। ਉਹ ਜਿਹੜੇ ਸੀਗੇ ਸਿੱਖ, ਉਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਪੰਜਾਬੇ ਤੇ ਗੁਲਾਬੇ ਦਾ ਬਾਗ ਸੀਗਾ। ਉੱਥੇ ਫਿਰ ਉਹ ਬਾਗ ਦੇ ਵਿੱਚ ਗੁਰੂ ਸਾਹਿਬ ਜਿਹੜੇ ਆ ਉਹ ਲੇਟੇ ਹੋਏ ਸੀ, ਸੌਂ ਰਹੇ ਸੀ ਟਿੰਡ ਦਾ ਸਿਰਹਾਣਾ ਲਾ ਕੇ। ਉਹ ਮੁੜ ਕੇ ਉਹਨਾਂ ਦਾ ਇੱਕ ਜਿਹੜਾ ਮੱਝਾਂ ਚਾਰਨ ਵਾਲਾ ਸੀਗਾ ਕਾਮਾ, ਉਹ ਆਇਆ। ਉਹਨੇ ਆ ਕੇ ਦੇਖਿਆ ਵੀ ਕੋਈ ਜਿਹੜਾ ਬੰਦਾ ਹੈ ਉਹ ਸਾਡੇ ਉੱਥੇ ਸੁੱਤਾ ਹੋਇਆ ਬਾਗ ਦੇ ਵਿੱਚ। ਉਹਨੂੰ ਕੀ ਪਤਾ ਸੀ ਵੀ ਗੁਰੂ ਸਾਹਿਬ ਅੱਗੇ ਕੌਣ ਹੈ।
ਐਕਚੁਅਲੀ ਕੁਝ ਇਤਿਹਾਸਕਾਰ ਇਹ ਵੀ ਗੱਲ ਕਹਿੰਦੇ ਆ ਕਿ ਗੁਰੂ ਸਾਹਿਬ ਦੇ ਇੱਥੇ ਨਾ ਅੰਗੂਠੇ ਦੇ ਉੱਪਰ ਇੱਕ ਛੱਲਾ ਪਾਇਆ ਹੋਇਆ ਸੀਗਾ, ਜਿਹਦੇ ਨਾਲ ਉਹ ਤੀਰ ਚਲਾਉਂਦੇ ਸੀਗੇ ਤੇ ਉਹਦੇ ਵਿੱਚ ਨਗ ਸੀਗਾ ਜਿਹੜਾ ਬੜਾ ਚਮਕਾ ਮਾਰਦਾ ਸੀ। ਜਦੋਂ ਉਹਨਾਂ ਨੇ ਏਦਾਂ ਹੱਥ ਰੱਖਿਆ ਹੋਇਆ ਸੀ ਤਾਂ ਦੂਰੋਂ ਪਤਾ ਲੱਗਦਾ ਸੀ ਕਿ ਉਹ ਉੱਥੇ ਕੋਈ ਚੀਜ਼ ਚਮਕ ਰਹੀ ਹੈ। ਤਾਂ ਉਸ ਚੀਜ਼ ਦੀ ਮਤਲਬ ਡਾਇਰੈਕਸ਼ਨ ਲੈ ਕੇ, ਉਸ ਚੀਜ਼ ਦਾ ਸਹਾਰਾ ਲੈ ਕੇ ਉਹ ਸਾਰੇ ਜਾਣੇ ਜਿਹੜੇ ਆ ਉੱਥੇ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਇਕੱਠੇ ਹੁੰਦੇ ਆ। ਫੇਰ ਉੱਥੋਂ ਪੰਜਾਬਾ ਗੁਲਾਬਾ ਉਹਨਾਂ ਨੂੰ ਆਪਣੇ ਘਰ ਤੇ ਲੈ ਕੇ ਆਂਦਾ ਹੈ। ਤੇ ਉਹ ਇੱਕ ਲੰਮਾ ਇਤਿਹਾਸ ਹੈ ਬਹੁਤ ਜ਼ਿਆਦਾ। ਮੈਂ ਤੁਹਾਨੂੰ ਇਸ ਇਤਿਹਾਸ ਨਾਲ ਸੰਬੰਧਿਤ ਕੋਈ ਦੋ ਘਟਨਾਵਾਂ ਇਹੋ ਜਿਹੀਆਂ ਸੁਣਾਊਂਗਾ ਤੁਹਾਨੂੰ, ਇਹੋ ਜਿਹੀਆਂ ਘਟਨਾਵਾਂ ਦਾ ਵਰਣਨ ਕਰੂੰਗਾ ਜਿਹੜੀਆਂ ਤੁਸੀਂ ਸ਼ਾਇਦ ਅੱਗੇ ਕਦੇ ਨਾ ਸੁਣੀਆਂ ਹੋਣ। ਤੋ ਇੱਕ ਬੱਚਿਓ ਘਟਨਾ ਵਾਪਰਦੀ ਹੈ, ਜਦੋਂ ਤੁਸੀਂ ਦੇਖੋ ਹੁਣ ਸਾਡੇ ਜਦੋਂ ਕੜਾਹ ਪ੍ਰਸ਼ਾਦ ਬਣਾਉਂਦੇ ਆ ਤੇ ਉਹਨੂੰ ਭੋਗ ਲਾਉਂਦੇ ਆ, ਸ੍ਰੀ ਸਾਹਿਬ ਦਾ ਭੋਗ ਲਾਉਂਦੇ, ਸ੍ਰੀ ਸਾਹਿਬ ਉਹਦੇ ਵਿੱਚ ਐਂ ਕਰਕੇ ਛੁਹਾਉਂਦੇ ਆ, ਫੇਰਦੇ ਆ, ਉਹਦਾ ਭੋਗ ਲਾਇਆ ਜਾਂਦਾ ਹੈ। ਤੇ ਉਹ ਜਿਹੜੀ ਪ੍ਰਥਾ ਹੈ ਉਹ ਕਿੱਥੋਂ ਸਟਾਰਟ ਹੋਈ, ਮੈਂ ਇਹਦੇ ਬਾਰੇ ਤੁਹਾਨੂੰ ਦੱਸਾਂਗਾ। ਇਸ ਤਰੀਕੇ ਨਾਲ ਹੋਇਆ ਕਿ ਜਦੋਂ ਗੁਰੂ ਸਾਹਿਬ ਇਹ ਜੰਗ ਲੜ ਕੇ ਉੱਥੋਂ ਮਾਛੀਵਾੜੇ ਦੇ ਜੰਗਲਾਂ ਨੂੰ ਨਿਕਲਦੇ ਆ ਉੱਥੋਂ ਮਾਛੀਵਾੜੇ ਦੇ ਵਿੱਚੋਂ, ਤੇ ਕੋਈ 2 ਕਿਲੋਮੀਟਰ ਬਾਹਰ ਇੱਕ ਗੁਰਦੁਆਰਾ ਹੈ ਕਿਰਪਾਨ ਭੇਟ, ਉਹਦਾ ਨਾਂ ਹੈ ਗੁਰਦੁਆਰਾ ਕਿਰਪਾਨ ਭੇਟ। ਹੁਣ ਖੈਰ ਉੱਥੇ ਵਧੀਆ ਇਮਾਰਤ ਬਣ ਗਈ ਹੈ, ਪਹਿਲਾਂ ਨਹੀਂ ਸੀ, ਪਹਿਲਾਂ ਇੱਕ ਆਮ ਸਾਦਾ ਜਿਹਾ ਗੁਰਦੁਆਰਾ ਹੁੰਦਾ ਸੀ ਉੱਥੇ। ਜਦੋਂ ਗੁਰੂ ਸਾਹਿਬ ਨਿਕਲੇ ਤੇ ਉੱਥੇ ਨਾ ਇੱਕ ਸੂਬਾ ਸੀਗਾ ਦਿਲਾਵਰ ਖਾਨ, ਉਹ ਇਸ ਇਲਾਕੇ ਦੇ ਵਿੱਚ ਗੁਰੂ ਸਾਹਿਬ ਦੀ ਭਾਲ ਕਰ ਰਿਹਾ ਸੀ। 25-30 ਹਜ਼ਾਰ ਫੌਜਾਂ ਦਾ ਸੈਨਾਪਤੀ ਸੀ ਤੇ ਉਹ ਉੱਚ ਦੇ ਪੀਰ ਨੂੰ ਬੜਾ ਮੰਨਦਾ ਸੀ ਤੇ ਗੁਰੂ ਸਾਹਿਬ ਨੂੰ ਨਬੀ ਖਾਂ ਤੇ ਗਨੀ ਖਾਂ ਨੇ ਉੱਚ ਦੇ ਪੀਰ ਬਣਾ ਕੇ ਕੱਢਿਆ ਬਾਹਰ। ਤੇ ਜਦੋਂ ਕੱਢਿਆ ਤੇ ਇਹਨਾਂ ਦੀ ਪਾਲਕੀ ਨੂੰ ਉਹ ਜਿਹੜਾ ਦਿਲਾਵਰ ਖਾਨ ਹੈ ਉਹ ਰੋਕ ਲੈਂਦਾ ਹੈ। ਘਟਨਾ ਬੜੀ ਅਜੀਬੋ-ਗਰੀਬ ਵਾਪਰਦੀ ਹੈ, ਤੁਸੀਂ ਬੜੇ ਗੌਰ ਨਾਲ ਸੁਣਿਓ, ਸ਼ਾਇਦ ਇਹ ਘਟਨਾ ਤੁਸੀਂ ਅੱਗੇ ਕਦੀ ਨਾ ਸੁਣੀ ਹੋਵੇ, ਪਰ ਗੁਰਪ੍ਰੀਤ ਨੂੰ ਪਤਾ ਇਸ ਗੱਲ ਦਾ, ਉਹਦੇ ਸਾਹਮਣੇ ਮੈਂ ਬੋਲ ਨਹੀਂ ਸਕਦਾ, ਪਰ ਚਲੋ ਫਿਰ ਵੀ। ਫਿਰ ਕੀ ਹੋਇਆ ਵੀ ਜਦੋਂ ਸੂਬਾ ਸਰਹੰਦ ਨੇ ਉਹਦੀ ਡਿਊਟੀ ਲਾਈ ਸੀ, ਉਹ ਦਿਲਾਵਰ ਖਾਨ ਨੇ ਰੋਕ ਲਿਆ। ਦਿਲਾਵਰ ਖਾਨ ਉਹਨਾਂ ਨੂੰ ਪੁੱਛਦਾ ਹੈ ਕਿ ਇਹ ਕਿਹਦੀ ਪਾਲਕੀ ਲੈ ਕੇ ਜਾ ਰਹੇ ਹੋ ਬਈ? ਉਹ ਕਹਿੰਦੇ ਜੀ ਇਹ ਤੇ ਉੱਚ ਦੇ ਪੀਰ ਹੈ। ਉਹ ਕਹਿੰਦੇ ਉੱਚ ਦੇ ਪੀਰ ਹੈ। ਉਹਨਾਂ ਵੀ ਆਪਣੇ ਭੇਸ ਬਦਲੇ ਹੋਏ ਸੀ, ਜਿਹੜੇ ਨਾਲ ਸੀਗੇ ਤਿੰਨ ਸਿੱਖ ਤੇ ਨਬੀ ਖਾਂ ਤੇ ਗਨੀ ਖਾਂ, ਉਹਨਾਂ ਅੱਗੋਂ ਅੱਗੋਂ ਪਾਲਕੀ ਚੱਕੀ ਸੀ, ਜਿਹੜਾ ਦੋ ਪਿੱਛੇ ਸੀਗੇ, ਇੱਕ ਚੌਰ ਕਰ ਰਿਹਾ ਸੀ ਉੱਪਰ। ਉਹ ਕਹਿੰਦਾ ਜੀ ਉੱਚ ਦੇ ਪੀਰਾਂ ਦੀ ਪਾਲਕੀ? ਉਹ ਕਹਿੰਦਾ ਹਾਂਜੀ ਉੱਚ ਦੇ ਪੀਰਾਂ ਦੀ ਪਾਲਕੀ। ਉਹ ਕਹਿੰਦਾ ਜੀ ਉੱਚ ਦੇ ਪੀਰਾਂ ਦੀ ਪਾਲਕੀ, ਮੈਂ ਤਾਂ ਤਹਿਕੀਕਾਤ ਕਰਨੀ ਹੈ। ਉਹ ਕਹਿੰਦਾ ਜੀ ਕਰੋ। ਉਹਨਾਂ ਪਾਲਕੀ ਰੋਕਤੀ। ਉਹਨਾਂ ਨਾ ਉੱਥੇ ਇੱਕ ਲਾਗੇ ਅਮਲੋਹ ਪਿੰਡ ਹੈ, ਉੱਥੋਂ ਇੱਕ ਕਾਜੀ ਨੂੰ ਬੁਲਾਇਆ। ਕਾਜੀ ਨੂੰ ਬੁਲਾਇਆ। ਉਹ ਕਾਜੀ ਛੋਟਾ ਹੁੰਦਾ ਕਿਤੇ, ਜਦੋਂ ਗੁਰੂ ਸਾਹਿਬ ਛੋਟੇ ਸੀ, ਉਹ ਕਾਜੀ ਪਹਿਲਾਂ ਗੁਰੂ ਸਾਹਿਬ ਨੂੰ ਸਿੱਖਿਆ ਦਿੰਦਾ ਰਿਹਾ।
ਠੀਕ ਹੈ, ਪੜ੍ਹਾਉਂਦਾ ਰਿਹਾ, ਉਹਨਾਂ ਦਾ ਟੀਚਰ ਰਿਹਾ। ਜਦੋਂ ਉਹਦੇ ਕੋਲੋਂ ਤਹਿਕੀਕਾਤ ਕਰਾਈ ਤਾਂ ਉਹਨੇ ਜਦੋਂ ਪੱਲਾ ਉੱਪਰੋਂ ਚੱਕ ਕੇ ਦੇਖਿਆ ਪਲੰਘ ਦਾ, ਤੇ ਵਿੱਚ ਗੁਰੂ ਸਾਹਿਬ ਨੂੰ ਪਛਾਣ ਲਿਆ। ਹੁਣ ਕਾਜੀ ਸੋਚਦਾ ਹੈ ਵੀ ਜੇ ਮੈਂ ਕਹਿ ਦਾਂ ਵੀ ਇਹ ਗੁਰੂ ਸਾਹਿਬ ਹੈ ਤੇ ਬੜਾ ਵੱਡਾ ਜੁਰਮ ਹੋਣਾ ਮੈਂ ਕਰੂੰਗਾ, ਤੇ ਜੇ ਮੈਂ ਇਹ ਕਹਿ ਦਾਂ ਵੀ ਇਹ ਗੁਰੂ ਸਾਹਿਬ ਨਹੀਂ, ਤੇ ਕਿਤੇ ਅਗਾੜੀ ਜਾ ਕੇ ਗੁਰੂ ਸਾਹਿਬ ਜਿਹੜੇ ਆ ਪਕੜੇ ਗਏ ਜਾਂ ਫੜੇ ਗਏ ਜਾਂ ਪਤਾ ਲੱਗ ਗਿਆ ਤੇ ਮੈਂ ਮਾਰਿਆ ਜਾਣਾ, ਮੈਂ ਹੁਣ ਕੀ ਕਰਾਂ? ਉਹ ਸੋਚ ਸਾਚ ਕੇ ਇਹ ਗੱਲ ਕਹਿੰਦਾ, ਕਹਿੰਦਾ, "ਇਹ ਤਾਂ ਪੀਰਾਂ ਦੇ ਪੀਰ ਹੈ, ਇਹਨਾਂ ਨੂੰ ਨਾ ਰੋਕੋ, ਇਹ ਤੁਹਾਨੂੰ ਸਰਾਪ ਦੇਣਗੇ, ਇਹਨਾਂ ਨੂੰ ਜਾਣ ਦਿਓ।" ਉਹ ਜਿਹੜਾ ਦਿਲਾਵਰ ਖਾਨ ਹੁੰਦਾ ਹੈ, ਉਹ ਉੱਚ ਦੇ ਪੀਰਾਂ ਨੂੰ ਬਹੁਤ ਮੰਨਦਾ ਹੁੰਦਾ ਹੈ। ਜਦੋਂ ਚਮਕੌਰ ਦੀ ਲੜਾਈ ਦੇ ਵਿੱਚ ਦਿਲਾਵਰ ਖਾਨ ਵੀ ਉੱਥੇ ਹੁੰਦਾ ਹੈ, ਜਦੋਂ ਨਾਹਰ ਖਾਂ, ਗਨੀ ਖਾਂ, ਖਵਾਜਾ ਮਹਿਮੂਦ ਅਲੀ ਵਰਗੇ ਜਿਹੜੇ ਹੈ ਗੁਰੂ ਸਾਹਿਬ ਦੇ ਤੀਰਾਂ ਨਾਲ ਥੱਲੇ ਡਿੱਗਦੇ ਹੈ, ਮਰ ਜਾਂਦੇ ਹੈ, ਤੇ ਉਸ ਵੇਲੇ ਇਹ ਜਿਹੜਾ ਹੁੰਦਾ ਹੈ ਦਿਲਾਵਰ ਖਾਨ, ਇਹਦੀ ਵਾਰੀ ਆਉਂਦੀ, ਸੂਬਾ ਸਰਹੰਦ ਕਹਿੰਦਾ, "ਕਾਕਾ ਤੂੰ ਵੀ ਚੜ੍ਹ ਤਾਂਹ ਹੁਣ, ਬੜਾ ਵੱਡਾ ਜਰਨੈਲ ਬਣਿਆ।" ਇਹ ਉੱਚ ਦੇ ਪੀਰਾਂ ਨੂੰ ਮੰਨਦਾ ਸੀ। ਇਹਨੇ ਉੱਚ ਦੇ ਪੀਰਾਂ ਦੇ ਅਗਾੜੀ ਨਾ ਇੱਕ ਸੁਖਨਾ ਸੁੱਖ ਦਿੱਤੀ ਕਿ ਐ ਉੱਚ ਦੇ ਪੀਰ, ਉੱਚ ਦੇ ਪੀਰ ਪਿਆਰੇ ਬੱਚਿਓ ਮੁਲਤਾਨ ਦੇ ਵਿੱਚ ਸੀ ਉਸ ਸਮੇਂ, ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਇੱਕ ਕਸਬਾ ਮੁਲਤਾਨ ਹੈ, ਉੱਥੋਂ ਦੇ ਜਿਹੜੇ ਪੀਰ ਹੈ ਉਹਨਾਂ ਨੂੰ ਉੱਚ ਦੇ ਪੀਰ ਕਿਹਾ ਜਾਂਦਾ ਸੀ। ਉਹ ਏਦਾਂ ਪਾਲਕੀਆਂ ਦੇ ਰੂਪ ਵਿੱਚ ਆਪਣੇ ਜਿਹੜੇ ਚੇਲੇ ਹੈ, ਆਪਣੇ ਜਿਹੜੇ ਪੈਰੋਕਾਰ ਹੈ, ਉਹਨਾਂ ਦੇ ਕੋਲ ਜਾਂਦੇ ਸੀ, ਉਹਨਾਂ ਨੂੰ ਮਤਲਬ ਅਧਿਆਤਮਿਕਵਾਦ ਦੀ ਤਾਲੀਮ ਦਿੰਦੇ ਸੀ, ਨਾਲੇ ਉਹਨਾਂ ਕੋਲ ਜਾ ਕੇ ਵਾਰਤਾਲਾਪ ਕਰਦੇ ਸੀ, ਨਾਲੇ ਥੋੜ੍ਹੀ ਥੋੜ੍ਹੀ ਭੇਟਾ ਦਿੰਦੇ ਸੀ ਤੇ ਏਦਾਂ ਫਿਰਦੇ ਰਹਿੰਦੇ ਸੀ, ਏਦਾਂ ਵਿਚਰਦੇ ਰਹਿੰਦੇ ਸੀ। ਫਿਰ ਕੀ ਹੁੰਦਾ ਹੈ? ਉਹ ਜਿਹੜਾ ਦਿਲਾਵਰ ਖਾਨ, ਉਹ ਉੱਥੇ ਚਮਕੌਰ ਦੇ ਵਿੱਚ, ਬੜੇ ਗੌਰ ਨਾਲ ਸੁਣੋ, ਚਮਕੌਰ ਦੇ ਵਿੱਚ ਪਹਿਲਾਂ ਉਹਨੇ ਸੁਖਨਾ ਸੁੱਖੀ ਹੁੰਦੀ ਹੈ ਕਿ ਮੈਂ ਪੰਜ ਮੋਹਰਾਂ ਚੜ੍ਹਾਊਂਗਾ ਜੇ ਉੱਚ ਦੇ ਪੀਰ ਮੈਨੂੰ ਤੁਸੀਂ ਬਚਾ ਲਓ ਗੁਰੂ ਸਾਹਿਬ ਦੇ ਤੀਰਾਂ ਤੋਂ। ਜਦੋਂ ਵੱਡੇ ਜਰਨੈਲ ਮਾਰੇ ਜਾਂਦੇ ਆ, ਫਿਰ ਇਹਨਾਂ ਦੀ ਵਾਰੀ ਨਹੀਂ ਆਉਂਦੀ। ਸੂਬਾ ਸਰਹੰਦ ਜਿਹੜਾ ਉੱਥੇ ਸਟ੍ਰੈਟਜੀ ਨੂੰ ਬਦਲ ਦਿੰਦਾ ਵੀ ਨਹੀਂ, ਸਾਰੇ ਜਣੇ ਇੱਕੋ ਵਾਰੀ ਕਿਲ੍ਹੇ ਨੂੰ ਢਾਵਾਂਗੇ, ਇੱਕੋ ਵਾਰੀ ਪਵਾਂਗੇ ਉਹਦੇ ਦਰਵਾਜ਼ੇ ਨੂੰ, ਦਰਵਾਜ਼ਾ ਤੋੜ ਕੇ ਅੰਦਰ ਜਾਵਾਂਗੇ, ਪੌੜੀਆਂ ਥਾਣੀ ਸਾਡੀ ਜਿਹੜੀ ਗੱਲ ਆ ਉਹ ਨਹੀਂ ਚੱਲਣੀ। ਤੋ ਉਸ ਵੇਲੇ ਉਹ ਸੋਚਦਾ ਵੀ ਮੈਂ ਬਚ ਗਿਆ। ਹੁਣ ਉਹੀ ਅਗਾੜੀ ਗੁਰੂ ਸਾਹਿਬ ਦੀ ਉੱਚ ਦੀ ਪੀਰ ਦੀ ਪਾਲਕੀ ਨੂੰ ਘੇਰਦਾ ਹੈ। ਹੁਣ ਉਹ ਕਹਿੰਦਾ ਵੀ ਨਹੀਂ, ਮੈਂ ਇਹ ਤਹਿਕੀਕਾਤ ਕਰਨੀ ਹੈ ਵੀ ਇਹ ਵਾਕਿਆ ਹੀ ਉੱਚ ਦੇ ਪੀਰ ਹੈ, ਹੁੰਦੇ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਹੈ।
This is period number 1. ਇਹ ਪੀਰੀਅਡ ਨੰਬਰ 1 ਹੈ।
ਅੱਛਾ ਜੀ, ਫਿਰ ਦੇਖੋ ਕੀ ਹੁੰਦਾ ਹੈ। ਜਦੋਂ ਇੱਕ ਵਾਰ ਉਹ ਕਾਜ਼ੀ ਦੇ ਮਤਲਬ ਉਹ ਤਹਿਕੀਕਾਤ ਕਰਾਉਣ ਤੇ ਨਹੀਂ ਪਤਾ ਲੱਗਦਾ, ਉਹ ਨਹੀਂ ਸੈਟਿਸਫਾਈ ਹੁੰਦਾ ਕਿ ਇਹ ਉੱਚ ਦੇ ਪੀਰ ਹੈ, ਤੇ ਉਹ
ਨਾ ਛੱਡੋ, ਬੈਟਰੀ ਡਾਊਨ ਆ।
ਤੁਸੀਂ ਕੀ ਕਰਨ ਡਏ ਜੀ?
ਉਹ ਕਹਿੰਦਾ ਜੇ ਉੱਚ ਦੇ ਪੀਰ ਹੈ, ਮੁਸਲਮਾਨ ਕਮਿਊਨਿਟੀ ਨਾਲ ਸੰਬੰਧਿਤ ਹੈ, ਤੇ ਮੈਂ ਇਹਨਾਂ ਨੂੰ ਪੁੱਠਾ ਪਰੋਸਦਾ। ਮੈਂ ਉਦਾਂ ਕਰਦਾ।
ਕਹਿੰਦਾ, ਮੈਂ ਇਹਨਾਂ ਨੂੰ ਕੁੱਠਾ ਪਰੋਸਦਾ। ਕੁੱਠਾ, ਕੁੱਠਾ ਹੁੰਦਾ ਹਲਾਲ ਕੀਤਾ ਹੋਇਆ ਮਾਸ। ਤੇ ਉਹ ਕਹਿੰਦਾ ਵੀ ਮੈਂ ਕੁੱਠਾ ਪਰੋਸ ਦਿੰਦਾ, ਕੁੱਠਾ ਖਾਓ। ਕੁੱਠਾ ਪਰੋਸਿਆ। ਉਹ ਹੁਣ ਜਿਹੜੇ ਅਗਲੇ ਪਾਸੇ ਸੀ, ਉਹ ਤੇ ਮੁਸਲਮਾਨ ਦੋ ਸੀ, ਨਬੀ ਖਾਂ ਤੇ ਗਨੀ ਖਾਂ। ਉਹ ਕਹਿੰਦੇ, ਅਸੀਂ ਤੇ ਖਾ ਲਾਂਗੇ, ਕੋਈ ਗੱਲ ਨਹੀਂ। ਨਾਲ ਤਿੰਨ ਸਿੱਖ ਵੀ ਸੀ ਜਿਹੜੇ ਭੇਸ ਬਦਲਿਆ ਹੋਇਆ ਸੀ ਉਹਨਾਂ ਨੇ, ਮੁਸਲਮਾਨ ਭੇਸ ਦੇ ਵਿੱਚ ਸੀ। ਉਹ ਕਹਿੰਦੇ, ਅਸੀਂ ਕਿੱਦਾਂ ਖਾਵਾਂਗੇ? ਫਿਰ ਗੁਰੂ ਸਾਹਿਬ ਨੇ ਜਦੋਂ ਉਹ ਦੁਬਿਧਾ 'ਚ ਪੈ ਗਏ ਤੇ ਫਿਰ ਗੁਰੂ ਸਾਹਿਬ ਨੇ ਸ੍ਰੀ ਸਾਹਿਬ ਉਹਨਾਂ ਨੂੰ ਦਿੱਤੀ। ਇਤਿਹਾਸਕਾਰ ਇਹ ਗੱਲ ਲਿਖਦੇ ਆ ਕਿ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਸ਼ਬਦ ਉਚਾਰਨਾ, ਤੈ ਪ੍ਰਸਾਦ ਭਸਮ ਕਾ ਨਾਸ। ਤੇ ਉਦੋਂ ਫਿਰ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਇਹਨੂੰ ਭੋਗ ਲਗਾ ਲਓਗੇ ਤੇ ਇਹ ਜਿਹੜਾ ਤੁਹਾਨੂੰ ਜਿਹੜਾ ਕੁੱਠਾ ਹੈ, ਉਹ ਕਰਾਮਾਤ ਹੈ ਕਿ ਇਹ ਕੁੱਠਾ ਜਿਹੜਾ ਹੈ, ਇਹ ਤੁਹਾਨੂੰ ਪ੍ਰਸ਼ਾਦ ਜਿਹੜਾ ਹੈ ਉਹ ਦਿਸੇਗਾ। ਤੋ ਫਿਰ ਉਹਨਾਂ ਨੇ ਪ੍ਰਸ਼ਾਦ ਦੇ ਰੂਪ ਵਿੱਚ ਉਹਨੂੰ ਖਾਧਾ, ਠੀਕ ਹੈ, ਸਾਰਿਆਂ ਜਾਣਿਆਂ ਨੇ। ਪਰ ਉਹ ਜਿਹੜਾ ਸੂਬੇਦਾਰ ਦਿਲਾਵਰ ਖਾਨ ਸੀ, ਉਹ ਫਿਰ ਨਹੀਂ ਮੰਨਦਾ। ਉਹ ਕਹਿੰਦਾ, ਇਹਨਾਂ ਨੂੰ ਵੀ ਛਕਾਓ, ਪੀਰਾਂ ਨੂੰ ਵੀ। ਉਹ ਕਹਿੰਦੇ, ਜੀ ਪੀਰਾਂ ਤੇ ਰੋਜ਼ੇ ਰੱਖੇ ਆ, ਇਹਨਾਂ ਨਹੀਂ ਖਾਣਾ। ਗੁਰੂ ਸਾਹਿਬ ਦਾ ਇਸ ਤਰੀਕੇ ਨਾਲ ਬਚਾਅ ਹੋ ਜਾਂਦਾ ਇਸ ਗੱਲ ਤੋਂ ਵੀ ਉਹ ਪਹਿਚਾਣ ਜਿਹੜੀ ਹੈ ਨਹੀਂ ਆਂਦੀ, ਜਿਹੜੀ ਉਹ ਤਹਿਕੀਕਾਤ ਕਰ ਰਹੇ ਸੀ। ਉਹ ਅਜੇ ਵੀ ਸੈਟਿਸਫਾਈ ਨਹੀਂ ਹੁੰਦਾ। ਫਿਰ ਉਹ ਸਾਰੇ ਡੋਲ ਜਾਂਦੇ ਐ। ਉਹ ਸੋਚਦੇ, ਹੁਣ ਕੀ ਬਣੇਗਾ? ਇਹ ਤੇ ਲੜਾਈ ਬਿਲਕੁਲ ਮੈਦਾਨ ਹੈ, ਅਸੀਂ ਪੰਜ ਜਾਣੇ ਹੈ, ਇਹਦੇ ਕੋਲ 25-30 ਹਜ਼ਾਰ ਫੌਜ ਹੈ। ਉਹ ਹੁਣ ਨਬੀ ਖਾਂ, ਗਨੀ ਖਾਂ ਇਹ ਸੋਚਦੇ ਆ ਵੀ ਜੇ ਕਿਤੇ ਗੁਰੂ ਸਾਹਿਬ ਦੇ ਬਾਰੇ ਪਤਾ ਲੱਗ ਗਿਆ ਵੀ ਇਹ ਗੁਰੂ ਸਾਹਿਬ ਹੈ, ਇੱਥੇ ਲੜਾਈ ਹੋ ਜਾਣੀ ਹੈ। ਜੇ ਰੱਬ ਨਾ ਕਰੇ ਕੋਈ ਭਾਣਾ ਵਾਪਰ ਗਿਆ, ਕੁਛ ਹੋ ਗਿਆ, ਫਿਰ ਅਸੀਂ ਤੇ ਸਾਰੇ, ਸਾਡੇ ਇਹ ਉੱਪਰ ਸਾਰੀ ਉਮਰ ਦਾ ਕਲੰਕ ਲੱਗ ਜਾਏਗਾ। ਤੇ ਉਹ ਫਿਰ ਕੀ ਹੁੰਦੇ ਆ, ਫਿਰ ਗੁਰੂ ਸਾਹਿਬ ਜਦੋਂ ਸੋਚਦੇ ਆ ਵੀ ਇਹ ਤੇ ਹੁਣ ਡੋਲ ਗਏ ਸਾਰੇ, ਇਹ ਸਾਨੂੰ ਅੱਗੇ ਨਹੀਂ ਜਾ ਰਿਹਾ, ਪਾਲਕੀ ਨੂੰ ਅੱਗੇ ਨਹੀਂ ਦੇਣ ਜਾ ਰਿਹਾ। ਫਿਰ ਗੁਰੂ ਸਾਹਿਬ ਉਹਨੂੰ ਕਹਿੰਦੇ, "ਓ ਦਿਲਾਵਰ ਖਾਨ," ਉਹ ਕਹਿੰਦੇ, "ਤੂੰ ਮੋਹਰਾਂ ਸੁੱਖੀਆਂ ਸੀ ਉੱਥੇ ਚਮਕੌਰ ਦੀ ਲੜਾਈ ਦੇ ਵਿੱਚ ਕਿ ਉੱਚ ਦੇ ਪੀਰੋ, ਵੀ ਜੇ ਮੈਨੂੰ ਅੱਜ ਗੁਰੂ ਸਾਹਿਬ ਦੇ ਤੀਰਾਂ ਤੋਂ ਬਚਾ ਲਓ ਤੇ ਮੈਂ ਤੁਹਾਡੇ ਮੋਹਰਾਂ ਚੜ੍ਹਾਊਂਗਾ। ਤੂੰ ਉਹ ਮੋਹਰਾਂ ਰੱਖ ਸਾਡੇ, ਟੇਕ ਮੱਥਾ, ਦੇ ਜਿਹੜੀ ਦਕਸ਼ਨਾ ਦੇਣੀ ਆ, ਅਸੀਂ ਅੱਗੇ ਵੀ ਜਾਈਏ।" ਉਹ ਜਦੋਂ ਇਹ ਗੱਲ ਸੋਚਦਾ ਹੈ ਕਿ ਮੇਰੇ ਦਿਲ ਦੀ ਗੱਲ ਤੇ ਕਿਸੇ ਨੂੰ ਪਤਾ ਹੀ ਨਹੀਂ। ਸੂਬੇਦਾਰ ਸੋਚਦਾ ਹੈ ਕਿ ਇਹ ਤੇ ਮੈਂ ਆਪ ਕਹੀ ਸੀ ਆਪਣੇ ਦਿਲੋਂ ਗੱਲ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਪੀਰਾਂ ਨੂੰ? ਉਹ ਕਹਿੰਦਾ, ਵਾਕਿਆ ਹੀ ਇਹ ਉੱਚ ਦੇ ਪੀਰ ਹੈ। ਉਹ ਨਾਲੇ ਮੱਥਾ ਟੇਕਦਾ, ਨਾਲੇ ਮੋਹਰਾਂ ਰੱਖਦਾ ਹੈ, ਨਾਲੇ ਕਈ ਕੋਹ ਅੱਗੇ ਜਿਹੜੀ ਪਾਲਕੀ ਹੈ ਉਹਨੂੰ ਛੱਡਣ ਵਾਸਤੇ ਜਾਂਦਾ ਹੈ। ਤੇ ਜਿਹੜੇ ਨਾਲ ਹੁੰਦੇ ਆ ਉਹ ਬੜੇ ਅਸ਼ ਅਸ਼ ਕਰ ਉੱਠਦੇ ਆ ਵੀ ਵੇਖੋ ਕਿੱਡੀ ਵੱਡੀ ਕਰਾਮਾਤ ਗੁਰੂ ਸਾਹਿਬ ਨੇ ਕੀਤੀ ਹੈ ਕਿ ਇਹ ਆਪੇ ਹੀ ਇਹ ਘੇਰੇ ਦੇ ਵਿੱਚੋਂ ਸਾਨੂੰ ਤੇ ਸਾਰਿਆਂ ਨੂੰ ਕੱਢ ਲਿਆ। ਤੋ ਪਿਆਰੇ ਬੱਚਿਓ, ਗੁਰੂ ਸਾਹਿਬ ਬਾਰੇ ਕਹਿਣਾ ਜਾਂ ਗੁਰੂ ਸਾਹਿਬ ਬਾਰੇ ਲਿਖਣਾ ਜਾਂ ਗੁਰੂ ਸਾਹਿਬ ਬਾਰੇ ਬੋਲਣਾ, ਇਹ ਸਾਡੇ ਤੁਹਾਡੇ ਵੱਸ ਦਾ ਰੋਗ ਨਹੀਂ ਹੈਗਾ। ਉਹ ਤੇ ਖੁਦ ਪਰਮਾਤਮਾ ਆਪ ਇਸ ਧਰਤੀ ਦੇ ਉੱਤੇ ਆਏ ਹੋਏ ਸੀ, ਠੀਕ ਹੈ ਕਿ ਨਹੀਂ? ਉਹਨਾਂ ਨੇ ਆਪ ਲਿਖਿਆ ਹੈ ਕਿ ਮੈਨੂੰ ਪਰਮਾਤਮਾ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ ਹੈ। ਤੋ ਸਾਨੂੰ ਸਾਰਿਆਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਣਾ ਚਾਹੀਦਾ ਹੈ। ਉਹਨਾਂ ਦੇ ਮਤਲਬ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਧਾਰਨਾ ਚਾਹੀਦਾ ਹੈ ਤੇ ਚੰਗੇ ਤੇ ਨੇਕ ਕਰਮ ਜਿਹੜੇ ਆ ਉਹ ਕਰਨੇ ਚਾਹੀਦੇ ਆ।
ਮਾੜੇ ਕੰਮ ਜਿਹੜੇ ਆ ਉਹ ਨਹੀਂ ਕਰਨੇ ਚਾਹੀਦੇ। ਤੋ ਇਸ ਤਰੀਕੇ ਨਾਲ ਪਿਆਰੇ ਬੱਚਿਓ, ਜਿਹੜੀ ਕਿਰਪਾਨ ਨਾਲ ਸੰਬੰਧਿਤ ਜਿਹੜੇ ਅੱਜ ਤੁਸੀਂ ਦੇਖਿਆ ਬਾਬੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਬੇ ਤੁਸੀਂ ਜਾਓਗੇ ਭੋਗ ਲਾਉਂਦੇ ਆ ਜਾਂ ਕਿਸੇ ਵੀ ਚੀਜ਼ ਨੂੰ ਭੋਗ ਲਾਉਂਦੇ ਆ, ਤੋ ਜਿਹੜੀ ਭੋਗ ਦੀ ਪ੍ਰਥਾ ਸੀ ਉਹ ਉੱਥੋਂ ਸ਼ੁਰੂ ਹੋਈ। ਤੋ ਇਹ ਮੈਂ ਛੋਟੀ ਜਿਹੀ ਇੱਕ ਸਾਖੀ ਤੁਹਾਨੂੰ ਦੱਸੀ ਹੈ। ਹੋਰ ਵੀ ਮੈਂ ਸਾਖੀਆਂ ਤੁਹਾਨੂੰ ਬਹੁਤ ਜ਼ਿਆਦਾ ਦੱਸ ਸਕਦਾ ਕਿਉਂਕਿ ਮੈਨੂੰ ਘਟਨਾਵਾਂ ਨਾਲ ਸੰਬੰਧਿਤ ਪਤਾ ਹੈ। ਤੋ ਇੱਕ ਛੋਟੀ ਜਿਹੀ ਸਾਖੀ ਮੈਂ ਤੁਹਾਨੂੰ ਹੋਰ ਦੱਸਦਾ ਕਿ ਕਿਵੇਂ ਗੁਰੂ ਸਾਹਿਬ ਦੀ ਖਾਤਰ ਹੋਰਨਾਂ ਧਰਮ ਦੇ ਲੋਕਾਂ ਨੇ ਵੀ ਕੁਰਬਾਨੀਆਂ ਜਿਹੜੀਆਂ ਉਹ ਕੀਤੀਆਂ। ਤੇ ਇੱਕ ਛੋਟੀ ਜਿਹੀ ਹੋਰ ਸਾਖੀ ਹੈ, ਉਹ ਵੀ ਆਮ ਨਹੀਂ ਪ੍ਰਚਲਿਤ, ਆਮ ਲੋਕਾਂ ਨੂੰ ਜਾਂ ਆਮ ਨਹੀਂ ਪਤਾ ਉਹਦੇ ਬਾਰੇ। ਤੋ ਪੀਰ ਬੁੱਧੂ ਸ਼ਾਹ ਦਾ ਨਾਂ ਤੁਸੀਂ ਸੁਣਿਆ? ਪੀਰ ਬੁੱਧੂ ਸ਼ਾਹ ਦੀ ਗੁਰੂ ਸਾਹਿਬ ਨਾਲ ਬੜੀ ਦੋਸਤੀ ਸੀ, ਬੜਾ ਯਾਰਾਨਾ ਕਹਿ ਲਓ, ਬੜਾ ਆਪਸੀ ਪਿਆਰ ਸੀਗਾ। ਤੋ ਪੀਰ ਬੁੱਧੂ ਸ਼ਾਹ ਇੱਕ ਵਾਰੀ ਗੁਰੂ ਸਾਹਿਬ ਨੂੰ ਮਿਲਣ ਗਏ।
ਲੈ ਲਓ, ਚੱਲ ਜਾਣਾ।
ਜਦੋਂ ਮਿਲਣ ਗਏ ਤੇ ਆਪਣੇ ਜਿਹੜੇ ਚੇਲੇ ਸੀਗੇ,
ਮੈਂ ਚਲਾਉਣਾ।
ਤੋ ਆਪਣੇ ਜਿਹੜੇ ਚੇਲੇ, ਸਰ ਨਹੀਂ ਚੱਲਦਾ, ਰਹਿਣ ਦਿਓ ਸਰ, ਕੋਈ ਗੱਲ ਨਹੀਂ, ਨਹੀਂ ਚੱਲਦਾ। ਉਹਨਾਂ ਆਪਣੇ ਜਿਹੜੇ ਚੇਲੇ ਸੀਗੇ ਉਹ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਭਰਤੀ ਕਰਵਾਏ ਪਠਾਨ। ਤੋ ਮੈਂ ਉਹ ਸਾਖੀ ਨਹੀਂ ਦੱਸੂੰਗਾ, ਉਹ ਬੜੀ ਲੰਮੀ ਚੌੜੀ, ਇੱਕ ਛੋਟੀ ਜਿਹੀ ਸ਼ਾਰਟ 'ਚ ਤੁਹਾਨੂੰ ਸਾਖੀ ਦੱਸਦਾ ਕਿ ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਦੀ ਖਾਤਰ ਕਿਵੇਂ ਕੁਰਬਾਨੀ ਕੀਤੀ। ਇੱਕ ਤਾਂ ਭੰਗਾਣੀ ਦੇ ਯੁੱਧ ਵਿੱਚ ਕੁਰਬਾਨੀ ਕੀਤੀ, ਆਪਣੇ ਚੇਲੇ, ਆਪਣੇ ਪੁੱਤਰ, ਆਪਣੇ ਭਰਾ ਸ਼ਹੀਦ ਕਰਵਾਏ। ਉਸ ਤੋਂ ਇਲਾਵਾ ਇੱਕ ਹੋਰ ਛੋਟੀ ਜਿਹੀ ਘਟਨਾ ਮੈਂ ਤੁਹਾਨੂੰ ਦੱਸਦਾ, ਜਿਹੜਾ ਮੈਂ ਦੱਸਣਾ ਚਾਹੁੰਦਾ, ਜਿਹੜੀ ਮੇਰੇ ਦਿਮਾਗ ਵਿੱਚ ਹੈ, ਇਸ ਵੇਲੇ ਚੱਲ ਰਹੀ। ਇੱਕ ਵਾਰ ਪੀਰ ਬੁੱਧੂ ਸ਼ਾਹ ਨੂੰ ਮਿਲਣ ਵਾਸਤੇ ਗੁਰੂ ਸਾਹਿਬ ਜੀ ਸਢੌਰੇ ਆ ਗਏ। ਪੀਰ ਬੁੱਧੂ ਸ਼ਾਹ ਸਢੌਰੇ ਦਾ ਉੱਥੇ ਸੀ ਰਹਿਣ ਵਾਲਾ ਸੀ, ਸਢੌਰੇ ਦਾ ਰਹਿਣ ਵਾਲਾ ਸੀ। ਅੱਜ ਕੱਲ੍ਹ ਵੀ ਉੱਥੇ ਬੜਾ ਵੱਡਾ ਇੱਕ ਗੁਰਦੁਆਰਾ ਬਣਿਆ ਹੋਇਆ ਹੈ। ਤੋ ਜਦੋਂ ਪੀਰ ਬੁੱਧੂ ਸ਼ਾਹ ਨੂੰ ਮਿਲਣ ਵਾਸਤੇ ਗੁਰੂ ਸਾਹਿਬ ਸਢੌਰੇ ਆਏ ਤੇ ਸਢੌਰੇ ਦਾ ਹਾਕਮ ਉਸਮਾਨ ਖਾਂ ਜਿਹੜਾ ਸੀ, ਉਹਨੇ ਪੀਰ ਜੀ ਦੀ ਉਸ ਹਵੇਲੀ ਨੂੰ, ਉਸ ਘਰ ਨੂੰ ਘੇਰਾ ਪਾ ਲਿਆ। ਹੁਣ ਉਸਮਾਨ ਖਾਂ ਇਹ ਸੋਚਦਾ ਹੈ ਕਿ ਗੁਰੂ ਸਾਹਿਬ ਹਕੂਮਤ ਦੇ ਬਾਗੀ ਹੈ ਤੇ ਮੈਂ ਇਹਨਾਂ ਨੂੰ ਫੜਾ ਕੇ ਤੇ ਬੜੇ ਬਾਦਸ਼ਾਹ ਔਰੰਗਜ਼ੇਬ ਤੋਂ ਬੜੇ ਇਨਾਮ ਲਵਾਂਗਾ। ਤੋ ਫਿਰ ਕੀ ਹੁੰਦਾ ਹੈ? ਹੁਣ ਉਹ ਘੇਰਾ ਪਾ ਲੈਂਦਾ ਹੈ। ਪੀਰ ਬੁੱਧੂ ਸ਼ਾਹ ਬੜੀ ਦੁਬਿਧਾ 'ਚ ਪੈ ਜਾਂਦਾ, ਬੜੀ ਸੋਚ 'ਚ ਪਿਆ ਹੁੰਦਾ ਹੈ ਵੀ ਇਹ ਤਾਂ ਕੰਮ ਬਹੁਤ ਖਰਾਬ ਹੋਣਾ, ਇੱਥੇ ਗੁਰੂ ਸਾਹਿਬ ਤੇ ਮੈਨੂੰ ਮਿਲਣ ਆਇਆ ਹੈ, ਇਹਨੂੰ ਪਤਾ ਲੱਗਿਆ ਉਸਮਾਨ ਖਾਨ ਨੂੰ, ਇਹਨੇ ਘੇਰਾ ਪਾ ਲਿਆ ਹੈ, ਇੱਥੇ ਲੜਾਈ ਹੋਵੇਗੀ, ਕੰਮ ਬੜਾ ਖਰਾਬ ਹੋਵੇਗਾ, ਹੁਣ ਕੀ ਕੀਤਾ ਜਾਏ? ਨਾ ਉਹ ਗੁਰੂ ਸਾਹਿਬ ਨੂੰ ਕਹਿ ਸਕਦਾ ਸੀਗਾ ਕਿ ਤੁਸੀਂ ਚਲੇ ਜਾਓ, ਤੇ ਉਹ ਵਿਚਾਰਾ ਜਿਹੜਾ ਬੜੇ ਚੱਕਰਾਂ 'ਚ ਫਸ ਜਾਂਦਾ ਪੀਰ ਬੁੱਧੂ ਸ਼ਾਹ। ਹੁਣ ਕੀ ਹੁੰਦਾ ਹੈ? ਪੀਰ ਬੁੱਧੂ ਸ਼ਾਹ ਇੱਕ ਚਾਲ ਖੇਡਦਾ। ਪਿਆਰੇ ਬੱਚਿਓ, ਬੜੇ ਤੇ ਗੌਰ ਨਾਲ ਸੁਣੋ। ਪੀਰ ਬੁੱਧੂ ਸ਼ਾਹ ਇੱਕ ਚਾਲ ਖੇਡਦਾ ਹੈ। ਪੀਰ ਬੁੱਧੂ ਸ਼ਾਹ ਉਸਮਾਨ ਖਾਨ ਨੂੰ ਇਹ ਗੱਲ ਕਹਿੰਦਾ ਹੈ ਕਿ ਜਦੋਂ ਰਾਤ ਪਏਗੀ, ਤੂੰ ਘੇਰਾ ਨਾ ਪਾ, ਤੂੰ ਘੇਰਾ ਚੁੱਕ ਕੇ ਲੈ ਜਾ। ਜਦੋਂ ਰਾਤ ਪਏਗੀ, ਗੁਰੂ ਸਾਹਿਬ ਸੌਣਗੇ, ਮੈਂ ਗੁਰੂ ਸਾਹਿਬ ਨੂੰ ਕਤਲ ਕਰਕੇ ਤੇ ਬੋਤਲ 'ਚ ਬੰਦ ਕਰਕੇ ਉਹਦਾ ਖੂਨ ਤੈਨੂੰ ਦੇ ਦਊਂਗਾ, ਤੂੰ ਜਾ ਕੇ ਉੱਥੇ ਦਿੱਲੀ ਲੈ ਜਾਈਂ ਤੇ ਜਾ ਕੇ ਇਨਾਮ ਪ੍ਰਾਪਤ ਕਰ ਲਈਂ। ਕੰਮ ਤਾਂ ਇਹੀ ਹੈ, ਤੂੰ ਵੀ ਮੁਸਲਮਾਨ ਹੈ, ਮੈਂ ਵੀ ਮੁਸਲਮਾਨ ਹੈ, ਤੇ ਤੂੰ ਘੇਰਾ ਨਾ ਪਾ, ਲੜਾਈ ਇੱਥੇ ਨਾ ਕਰ। ਹੁਣ ਪੀਰ ਜੀ ਦੀ ਚਾਲ ਨੂੰ ਉਹ ਸਮਝ ਨਹੀਂ ਸਕਦਾ, ਉਹ ਘੇਰਾ ਚੁੱਕ ਕੇ ਲੈ ਜਾਂਦਾ ਹੈ। ਪੀਰ ਜੀ, ਰਾਤ ਪੈ ਜਾਂਦੀ ਹੈ, ਗੁਰੂ ਸਾਹਿਬ ਆਰਾਮ ਕਰ ਰਹੇ ਹੁੰਦੇ ਆ। ਪੀਰ ਬੁੱਧੂ ਸ਼ਾਹ ਆਪਣੀ ਹਵੇਲੀ ਵਿੱਚ ਟਹਿਲ ਰਿਹਾ ਹੁੰਦਾ ਰਾਤ ਨੂੰ, ਕਿਉਂਕਿ ਪੀਰ ਜੀ ਦੇ ਦਿਮਾਗ ਤੇ ਟੈਨਸ਼ਨ ਬਹੁਤ ਜ਼ਿਆਦਾ ਸੀ ਵੀ ਮੈਂ ਉਹਨੂੰ ਵਚਨ ਦੇ ਚੁੱਕਾ ਤੇ ਮੈਂ ਇਹ ਕੰਮ ਕਰਾਂਗਾ ਕਿੱਦਾਂ? ਅੱਛਾ ਜੀ, ਹੁਣ ਹੁੰਦਾ ਕੀ ਹੈ, ਪੀਰ ਬੁੱਧੂ ਸ਼ਾਹ ਦੇ ਦੋ ਬੱਚੇ ਤੇ ਪਹਿਲਾਂ ਭੰਗਾਣੀ ਦੀ ਲੜਾਈ 'ਚ ਸ਼ਹੀਦ ਹੋ ਜਾਂਦੇ, ਦੋ ਜਿਹੜੇ ਰਹਿੰਦੇ ਉਹਨਾਂ ਦੇ ਵਿੱਚੋਂ ਇੱਕ ਬੱਚਾ ਆਉਂਦਾ, ਕਹਿੰਦਾ, ਪਿਤਾ ਜੀ, ਤੁਹਾਡੇ ਦਿਮਾਗ ਤੇ ਕਿਹੜੀ ਟੈਨਸ਼ਨ ਹੈ? ਤੁਸੀਂ ਕਿਉਂ ਫਿਰ ਰਹੇ ਹੋ? ਇਦਾਂ ਕਿਉਂ ਕਰ ਰਹੇ ਹੋ? ਤੁਸੀਂ ਸੌਂ ਕਿਉਂ ਨਹੀਂ ਰਹੇ? ਰਾਤ ਅੱਧੀ ਲੰਘ ਗਈ ਹੈ, ਕਿਉਂ ਨਹੀਂ ਸੌਂ ਰਹੇ? ਕਿਉਂ ਨਹੀਂ ਆਰਾਮ ਕਰ ਰਹੇ? ਗੁਰੂ ਸਾਹਿਬ ਤੇ ਆਰਾਮ ਫਰਮਾ ਰਹੇ ਹੈ, ਉਸਮਾਨ ਖਾਂ ਘੇਰਾ ਚੱਕ ਕੇ ਲੈ ਗਿਆ, ਤੁਹਾਡੇ ਦਿਮਾਗ ਤੇ ਕਾਹਦੀ ਟੈਨਸ਼ਨ ਹੈ? ਤੇ ਪੀਰ ਬੁੱਧੂ ਸ਼ਾਹ ਉਹਨੂੰ ਕਹਿੰਦਾ ਕਿ ਤੈਨੂੰ ਪਤਾ ਕਿ ਉਸਮਾਨ ਖਾਂ ਕਿਹੜੀ ਗੱਲੋਂ ਘੇਰਾ ਚੁੱਕ ਕੇ ਲੈ ਗਿਆ? ਉਹ ਕਹਿੰਦਾ, ਜੀ ਨਹੀਂ। ਕਹਿੰਦਾ ਕਿ ਮੈਂ ਉਹਨੂੰ ਆਹ ਗੱਲ ਕਹੀ ਹੈ ਕਿ ਜਦੋਂ ਗੁਰੂ ਸਾਹਿਬ ਸੌਂ ਜਾਣਗੇ, ਆਰਾਮ ਚੰਗੀ ਤਰ੍ਹਾਂ ਕਰਨਗੇ, ਮੈਂ ਉਹਨਾਂ ਨੂੰ ਕਤਲ ਕਰਕੇ ਉਹਨਾਂ ਦਾ ਖੂਨ ਬੋਤਲ 'ਚ ਬੰਦ ਕਰਕੇ ਤੈਨੂੰ ਦੇ ਦਊਂਗਾ ਤੇ ਤੂੰ ਲੈ ਜਾਈਂ ਤੇ ਤੂੰ ਮੇਰੀ ਹਵੇਲੀ ਨੂੰ ਘੇਰਾ ਜਿਹੜਾ ਚੁੱਕ ਲਾ। ਤੇ ਉਹ ਕਹਿੰਦਾ, ਜੀ ਫਿਰ ਮੈਂ ਕਿਹੜੇ ਵਾਸਤੇ ਆਂ? ਉਹਦਾ ਬੇਟਾ ਕਹਿੰਦਾ, ਪੀਰ ਬੁੱਧੂ ਸ਼ਾਹ ਦਾ ਬੇਟਾ ਪੀਰ ਬੁੱਧੂ ਸ਼ਾਹ ਨੂੰ ਕਹਿੰਦਾ ਵੀ ਜੇ ਤੁਸੀਂ ਵਚਨ ਉਹਨੂੰ ਦੇ ਦਿੱਤਾ ਤੇ ਮੈਂ ਕਾਹਦੇ ਵਾਸਤੇ ਆਂ? ਮੇਰੀ ਕੁਰਬਾਨੀ ਲਓ, ਮੈਨੂੰ ਕੁਰਬਾਨ ਕਰੋ। ਫਿਰ ਉਹ ਪੀਰ ਬੁੱਧੂ ਸ਼ਾਹ ਆਪਣੇ ਬੇਟੇ ਦਾ ਖੂਨ ਬੋਤਲ 'ਚ ਬੰਦ ਕਰਕੇ ਤੇ ਉਹਨੂੰ ਦਿੰਦਾ ਹੈ ਉਸਮਾਨ ਖਾਨ ਨੂੰ ਕਿ ਆਹ ਲੈ ਬਈ, ਮੈਂ ਗੁਰੂ ਸਾਹਿਬ ਨੂੰ ਕਤਲ ਕਰ ਦਿੱਤਾ। ਤੇ ਗੁਰੂ ਸਾਹਿਬ ਨੂੰ ਇੱਕ ਹੋਰ ਸਾਈਡ ਵਾਲੇ ਪਾਸੇ ਨੂੰ ਫੇਰ ਦੁਬਾਰਾ ਉੱਥੋਂ ਹਵੇਲੀ ਦੇ ਵਿੱਚੋਂ ਸਹੀ ਸਲਾਮਤ ਕੱਢ ਦਿੰਦਾ, ਭੇਜ ਦਿੰਦਾ ਹੈ। ਠੀਕ ਹੈ, ਤੇ ਆਪ ਉਹ ਖੂਨ ਬੋਤਲ 'ਚ ਬੰਦ ਕਰਕੇ ਦੇ ਦਿੰਦਾ, ਕਹਿੰਦਾ, ਲੈ ਫਟਾਫਟ ਲੈ ਜਾ, ਛੇਤੀ ਛੇਤੀ ਲੈ ਜਾ ਦਿੱਲੀ ਨੂੰ। ਉਹ ਫਟਾਫਟ ਬੋਤਲ 'ਚ ਖੂਨ ਪਾ ਕੇ ਤੇ ਛੇਤੀ ਛੇਤੀ ਦਿੱਲੀ ਨੂੰ ਲੈ ਕੇ ਚਲਾ ਜਾਂਦਾ ਹੈ। ਉਹ ਸੋਚਦਾ ਵੀ ਨਹੀਂ ਵੀ ਪੀਰ ਬੁੱਧੂ ਸ਼ਾਹ ਏਦਾਂ ਕਰ ਸਕਦਾ ਕਿ ਨਹੀਂ ਕਰ ਸਕਦਾ। ਤਾਂ ਫਿਰ ਕੀ ਹੁੰਦਾ ਹੈ, ਉਹ ਜਦੋਂ ਉੱਥੇ ਦਿੱਲੀ ਜਾ ਕੇ ਜਾਂਚ ਪੜਤਾਲ ਕਰਨ ਵਾਲਿਆਂ ਨੂੰ ਜਦੋਂ ਖੂਨ ਦਿੰਦੇ ਆ ਤੇ ਉਹ ਖੂਨ ਵੇਖਦੇ, ਉਹ ਕਹਿੰਦੇ ਵੀ ਇਹ ਤੇ ਤੈਨੂੰ ਮੂਰਖ ਬਣਾ ਲਿਆ, ਪੀਰ ਬੁੱਧੂ ਸ਼ਾਹ ਤੈਨੂੰ ਮੂਰਖ ਬਣਾ ਗਿਆ ਉਸਮਾਨ ਖਾਂ। ਪੀਰ ਬੁੱਧੂ ਸ਼ਾਹ ਦਾ ਗੁਰੂ ਸਾਹਿਬ ਨਾਲ ਬੜਾ ਜ਼ਿਆਦਾ ਪਿਆਰ ਹੈ, ਗੁਰੂ ਸਾਹਿਬ ਨੂੰ ਉਹ ਕਦੀ ਕਤਲ ਨਹੀਂ ਕਰ ਸਕਦਾ, ਨਾ ਹੀ ਗੁਰੂ ਸਾਹਿਬ ਕਿਸੇ ਕੋਲੋਂ ਕਤਲ ਹੋ ਸਕਦੇ ਆ। ਇਹ ਖੂਨ ਉਹਨੇ ਕਿਸੇ ਹੋਰ ਦਾ ਹੀ ਬੰਦ ਕਰਕੇ ਤੈਨੂੰ ਬੋਤਲ 'ਚ ਦੇ ਦਿੱਤਾ ਹੈ। ਤਾਂ ਫੇਰ ਉਸਮਾਨ ਖਾਂ ਉੱਥੋਂ ਵਾਪਸ ਆਉਂਦਾ ਹੈ, ਬੜੇ ਗੁੱਸੇ 'ਚ ਆਉਂਦਾ ਹੈ। ਆਉਂਦਿਆਂ ਨੂੰ ਪੀਰ ਬੁੱਧੂ ਸ਼ਾਹ ਨੂੰ ਪਤਾ ਹੁੰਦਾ ਹੈ ਕਿ ਉਸਮਾਨ ਖਾਂ ਨੇ ਜਦੋਂ ਵਾਪਸ ਆਉਣਾ ਹੈ, ਬੜਾ ਉਹਨੂੰ ਕ੍ਰੋਧ ਚੜ੍ਹਨਾ ਹੈ, ਉਹਨੇ ਬਹੁਤ ਕੁਛ ਕਰਨਾ ਹੈ। ਉਹ ਆਪਣੇ ਜਿਹੜੇ ਪਰਿਵਾਰ ਸੀਗਾ, ਉਹਨੂੰ ਨਾਹਨ ਰਿਆਸਤ ਦੇ ਵਿੱਚ ਭੇਜ ਦਿੰਦਾ ਹੈ ਤੇ ਆਪ ਉੱਥੇ ਰਹਿੰਦਾ ਹੈ। ਇਤਿਹਾਸਕਾਰ ਇਹ ਗੱਲ ਲਿਖਦੇ ਆ ਕਿ ਪੀਰ ਬੁੱਧੂ ਸ਼ਾਹ ਨੂੰ ਉਸਮਾਨ ਖਾਂ ਜਿਉਂਦੇ ਨੂੰ ਧਰਤੀ ਵਿੱਚ ਗੱਡ ਦਿੰਦਾ ਹੈ, ਗੱਡ ਕੇ ਉੱਤੇ ਮਿੱਟੀ ਪਾ ਦਿੰਦਾ ਹੈ। ਤੋ ਪਿਆਰੇ ਬੱਚਿਓ, ਜਦੋਂ ਇਹ ਘਟਨਾ ਉਦੋਂ ਵਾਪਰੀ ਤੇ ਜਦੋਂ ਗੁਰੂ ਸਾਹਿਬ ਨੇ ਬਾਬਾ ਬੰਦਾ ਬਹਾਦਰ ਨੂੰ ਉੱਥੋਂ ਭੇਜਿਆ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ, ਗੁਰੂ ਤੇਗ ਬਹਾਦਰ ਜੀ ਦਾ, ਪੀਰ ਬੁੱਧੂ ਸ਼ਾਹ ਦਾ ਬਦਲਾ ਉਹਨੇ ਸਭ ਤੋਂ ਪਹਿਲਾਂ ਸਢੌਰੇ ਨੂੰ ਢਾਇਆ ਸੀ। ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ, ਸਭ ਤੋਂ ਪਹਿਲਾਂ ਬਾਬਾ ਬੰਦਾ ਬਹਾਦਰ ਨੇ ਸਢੌਰਾ ਫਤਿਹ ਕੀਤਾ। ਸਢੌਰਾ ਉਹੀ ਸੀ ਜਿੱਥੇ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ ਸੀ, ਮਿੱਟੀ ਦੇ ਵਿੱਚ ਗੱਡ ਕੇ, ਜ਼ਮੀਨ ਦੇ ਵਿੱਚ ਗੱਡ ਕੇ ਉਹਨੂੰ ਜਿਹੜਾ ਸ਼ਹੀਦ ਕੀਤਾ ਸੀ ਪੀਰ ਬੁੱਧੂ ਸ਼ਾਹ ਨੂੰ। ਤੋ ਇਸ ਕਰਕੇ ਇਹੋ ਜਿਹੀਆਂ ਕੁਰਬਾਨੀਆਂ ਭਰਿਆ ਜਿਹੜਾ ਇਹ ਇਤਿਹਾਸ ਹੈ। ਤੋ ਜਿੰਨਾ ਕੁ ਮੇਰੀ ਤੁੱਛ ਜਿਹੀ ਬੁੱਧੀ ਸੀ, ਮੈਂ ਉਹਦੇ ਮੁਤਾਬਕ ਤੁਹਾਨੂੰ ਦੱਸ ਸਕਦਾ। ਮੈਂ ਕਲਾਸ 'ਚ ਅੱਗੇ ਵੀ ਦੱਸਦਾ ਰਿਹਾ ਨਾ। ਤੋ ਮੈਂ ਇਹੀ ਗੱਲ ਕਹਿਣਾ ਤੁਹਾਨੂੰ ਕਿ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਪਾਠ ਕਰੋ, ਆਪਣੇ ਆਪ ਨੂੰ ਪਰਮਾਤਮਾ ਦੇ ਅਰਦਾਸ ਕਰਿਆ ਕਰੋ ਉਹਨਾਂ ਦੇ ਚਰਨਾਂ ਦੇ ਵਿੱਚ, ਜਿਨ੍ਹਾਂ ਦੀ ਬਦੌਲਤ ਅਸੀਂ ਜਿਉਂਦੇ ਹਾਂ, ਜਿਨ੍ਹਾਂ ਦੀ ਬਦੌਲਤ ਸਾਡਾ ਧਰਮ ਜਿਹੜਾ ਬਚਿਆ ਹੋਇਆ। ਤੋ ਇੰਨਾ ਹੀ ਬਹੁਤ ਹੈ। ਫੇਰ ਕਿਤੇ ਟਾਈਮ ਲੱਗਾ ਤੇ ਫੇਰ ਤੁਹਾਡੇ ਨਾਲ ਇਹਨਾਂ ਵਿਚਾਰਾਂ ਦੀ ਸਾਂਝ ਜਿਹੜੀ ਉਹ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।